ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸੋ ਆਓ, ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ, ਇਹ ਛੋਟੇ ਆਪਣੇ ਵੀਰ ਨੂੰ ਮੁਬਾਰਕਬਾਦ, ਇਹਨਾਂ ਦੀ ਸੇਵਾ, ਭਾਈ ਰਜਿੰਦਰ ਸਿੰਘ ਜੀ, ਆਹ ਕਿੰਨੇ ਸਾਰੇ ਨਾਮ ਲਿਖੇ ਨੇ।
ਕਿ ਅੱਜ ਇੱਕ ਕਿਤਾਬ ਰਿਲੀਜ਼ ਹੋਣ ਜਾ ਰਹੀ ਹੈ, ਪੰਥਕ ਪੁਆਧੀ ਹੀਰੇ। ਪੁਆਧ ਦੀ ਇਸ ਧਰਤੀ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਹੈ, ਸ਼ਹੀਦੀਆਂ ਦਾ ਜੋ ਦੌਰ ਚੱਲਿਆ, ਕੁਰਬਾਨੀਆਂ ਦਾ ਜੋ ਦੌਰ ਚੱਲਿਆ, ਜੋ ਸਾਡੀ ਪੁਆਧ ਦੀ ਇਹ ਧਰਤੀ ਹੈ, ਇਤਿਹਾਸ ਦੇ ਵਿੱਚ ਇਸ ਦਾ ਇੱਕ ਖਾਸ ਦਰਜਾ ਹੈ।
ਮੈਂ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸ਼ਮਿੰਦਰ ਸਿੰਘ ਜੀ ਜੋ ਇਹ ਕਾਰਜ ਕਰ ਰਹੇ ਨੇ, ਉਹ ਇਕੱਲੇ ਸਾਹਿਤ ਦੀ ਸੇਵਾ ਨਹੀਂ ਕਰ ਰਹੇ, ਉਹ ਨਾਲ ਸਿੱਖਿਆ ਦੀ ਵੀ ਸਹਾਇਤਾ ਕਰ ਰਹੇ ਨੇ।
ਜਦੋਂ ਫੇਰ ਨੀ ਪਿੱਛੇ ਵੇਖਦੇ, ਜਦੋਂ ਵੜਦੇ ਵਿੱਚ ਮੈਦਾਨ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰੂ ਗੋਬਿੰਦ ਸਿੰਘ ਮਾਰਗ ਤੇ ਸਥਿਤ ਗੁਰਦੁਆਰਾ ਸਾਹਿਬ, ਗੁਰਦੁਆਰਾ ਟਿੱਬੀ ਸਾਹਿਬ ਵਿਖੇ, ਜਾਣੀ ਕਿ ਪਿੰਡ ਤਾਲਾਪੁਰ ਵਿਖੇ, ਜੋ ਇਹ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਇਲਾਕੇ ਦੇ ਪ੍ਰਸਿੱਧ ਲੇਖਕ ਭਾਈ ਸ਼ਮਿੰਦਰ ਸਿੰਘ ਭੱਕੂ ਮਾਜਰਾ ਦੀ ਪੁਸਤਕ ਪੁਆਧੀ ਪੰਥਕ ਹੀਰੇ ਜੋ ਲੋਕ ਅਰਪਣ ਕੀਤੀ ਗਈ ਹੈ। ਸੋ ਇਸ ਸਮਾਗਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਗਿਆਨੀ ਕੇਵਲ ਸਿੰਘ ਜੀ, ਤਖਤ ਸ੍ਰੀ ਦਮਦਮਾ ਸਾਹਿਬ ਜੋ ਕਿ ਸਾਬਕਾ ਜਥੇਦਾਰ ਨੇ, ਪ੍ਰਿੰਸੀਪਲ ਬਹਾਦਰ ਸਿੰਘ ਗੋਸਲ, ਡਾਕਟਰ ਅਜਮੇਰ ਸਿੰਘ, ਪ੍ਰਿੰਸੀਪਲ ਗੁਰਮੁਖ ਸਿੰਘ, ਮਨਦੀਪ ਕੌਰ ਰਿੰਪੀ, ਰਜਿੰਦਰ ਸਿੰਘ ਤੇ ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ। ਸੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਰਨਾ ਸ਼ੇਅਰ ਕਰਨਾ ਨਾ ਭੁੱਲਿਓ। ਇਹ ਸਿੱਧੀਆਂ ਤਸਵੀਰਾਂ ਤੁਸੀਂ ਤੁਹਾਨੂੰ Shivalik TV Channel ਤੋਂ ਦਿਖਾ ਰਹੇ ਹਾਂ। ਬਹੁਤ ਬਹੁਤ
ਸਿੰਘ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ। ਜਿਵੇਂ ਤੁਸੀਂ ਅੱਜ ਵੀ ਦੇਖਦੇ ਆ ਕਿ ਜਿਹੜੀ ਸਰਕਾਰ ਹੁੰਦੀ ਆ ਜਾਂ ਫੋਰਸਿਸ ਆ, ਜਦੋਂ ਉਹ ਆਪਣੇ ਵਿਰੋਧੀ ਵਿਚਾਰਧਾਰਾ ਦੇ ਖਿਲਾਫ ਕੰਮ ਕਰਦੀਆਂ ਹੈ, ਉਹ ਉਹਨਾਂ ਨੂੰ ਬਾਗੀ ਸਮਝਦੀਆਂ। ਕਿਉਂਕਿ ਗੁਰੂ ਸਾਹਿਬ ਆਪਣੇ ਸਿੰਘਾਂ ਸਮੇਤ ਇੱਥੇ ਭੱਕੂ ਮਾਜਰੇ ਭਾਈ ਜਮਾਲਾ ਸਿੰਘ ਨਨੂਆ ਦੇ ਗ੍ਰਹਿ ਵਿਖੇ ਉਹਨਾਂ ਦੇ ਸਥਾਨ ਤੇ ਆਏ ਸੀ। ਉਹਨਾਂ ਨੂੰ ਇਹ ਪੂਰੀ ਉਹਨਾਂ ਦੇ ਨਾਲ ਇਹ ਰੰਜਿਸ਼ ਸੀ ਕਿ ਇਹ ਲੋਕ ਗੁਰੂ ਸਾਹਿਬ ਦੇ ਸਪੋਰਟਰ ਹੈ। ਤਾਂ ਉਹਨਾਂ ਨੇ ਜੰਗ ਤੋਂ ਬਾਅਦ ਜੋ ਪਹਿਲਾ ਕੰਮ ਕੀਤਾ, ਇਸ ਪਿੰਡ ਨੂੰ ਢਾਹ ਢੇਰੀ ਕਰਕੇ ਉਜਾੜ ਦਿੱਤਾ ਗਿਆ। ਔਰ ਇਹ ਉਜੜਿਆ ਹੋਇਆ ਜੋ ਪਿੰਡ ਸੀ, ਉਜਾੜਿਆ ਗਿਆ ਮੁਗਲ ਫੌਜ ਦੇ ਦੁਆਰਾ, ਇਹ ਥੇਹ ਬਣ ਗਿਆ।
ਕੋਈ ਹਮਦਰਦੀ ਰੱਖਣ ਵਾਲੇ ਲੋਕ ਜੋ ਕੁਝ ਬਚੇ, ਉਹਨਾਂ ਨੇ ਇੱਥੇ ਇੱਕ ਛੋਟਾ ਜਿਹਾ ਥੜਾ ਬਣਾਇਆ। ਕਾਫੀ ਸਾਲ ਉਹ ਥੜਾ ਬਣਿਆ ਰਿਹਾ, ਕਿਉਂਕਿ ਉਦੋਂ ਜਦੋਂ ਸਿੱਖਾਂ ਦੀ ਆਪਣੀ ਹੋਂਦ ਹੀ ਖਤਰੇ ਵਿੱਚ ਸੀ, ਉਦੋਂ ਯਾਦਗਾਰਾਂ ਉਸਾਰਨੀਆਂ ਤਾਂ ਬਹੁਤ ਦੂਰ ਦੀ ਗੱਲ ਸੀ। ਹੌਲੀ ਹੌਲੀ ਸਮਾਂ ਪੈਂਦਾ ਗਿਆ। 1940 ਦੇ ਵਿੱਚ ਨਿਹੰਗ ਸਿੰਘ ਕਿਰਪਾਲ ਸਿੰਘ ਜੀ ਆਏ, ਉਹਨਾਂ ਨੇ ਸਥਾਪਨਾ ਕੀਤੀ ਤੇ ਉਸ ਤੋਂ ਬਾਅਦ ਇਹ ਸਾਰਾ ਜਿਹੜਾ ਸੰਗਤ ਜੁੜਦੀ ਗਈ ਤੇ ਇਹ ਸਥਾਨ ਉੱਘਾ ਹੁੰਦਾ ਗਿਆ ਤੇ ਇਹਨੂੰ ਫਿਰ ਹੌਲੀ ਹੌਲੀ ਨਾਮ ਸ਼ਹਿਨਸ਼ਾਹੀ ਟਿੱਬੀ ਦਾ ਦਿੱਤਾ ਗਿਆ, ਕਿਉਂਕਿ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨ ਇੱਥੇ ਪਏ ਸੀ, ਇਸ ਕਰਕੇ ਇਸ ਟਿੱਬੀ ਦਾ ਨਾਮ ਵੀ ਸ਼ਹਿਨਸ਼ਾਹ ਟਿੱਬੀ ਪੈ ਗਈ। ਸੋ ਇਹ ਜਿਹੜਾ ਅੱਜ ਦਾ ਇਤਿਹਾਸ ਹੈ ਤੁਹਾਨੂੰ ਦੱਸਿਆ ਜਾਏਗਾ। ਤੁਸੀਂ ਦੇਖਿਆ ਹੋਵੇਗਾ ਕਿ ਬਹੁਤ ਸਾਰੇ ਪੰਜਾਬ ਦੇ ਜਿਹੜੇ ਇਲਾਕੇ ਹੈ, ਜਿਵੇਂ ਦੁਆਬਾ ਹੈ, ਮਾਲਵਾ ਹੈ, ਮਾਝਾ ਹੈ, ਉਹਨਾਂ ਦੇ ਸੂਰਬੀਰਾਂ ਦੇ, ਸਿੱਖ ਯੋਧਿਆਂ ਦੇ, ਜਰਨੈਲਾਂ ਦੇ ਇਤਿਹਾਸ ਤਾਂ ਤੁਸੀਂ ਆਮ ਤੌਰ ਤੇ ਜਾਣਦੇ ਹੋ, ਉਹਨਾਂ ਦੀ ਯਾਦਗਾਰਾਂ ਵੀ ਬਣੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਆਉਂਦਾ ਹੈ। ਲੇਕਿਨ ਪੰਜਾਬ ਦਾ ਇੱਕ ਬਹੁਤ ਹੀ ਅਣਗੌਲਿਆ ਇਲਾਕਾ ਪੁਆਧੀ, ਪੁਆਧੀ ਇਲਾਕੇ ਦੇ ਵਿੱਚ ਇੱਥੋਂ ਦੇ ਸੂਰਬੀਰਾਂ ਦੀਆਂ, ਇੱਥੋਂ ਦੇ ਜਿਹੜੇ ਮਹਾਂਪੁਰਸ਼ ਹੈ, ਉਹਨਾਂ ਦੀਆਂ ਗਾਥਾਵਾਂ ਬੇਸ਼ੱਕ ਇਤਿਹਾਸ ਦੇ ਵਰਕਿਆਂ ਤੇ ਤਾਂ ਹੈ, ਲੇਕਿਨ ਉਹ ਅਣਗੌਲੀਆਂ ਰਹਿ ਗਈਆਂ। ਉਹਦਾ ਵੀ ਇੱਕ ਕਾਰਨ ਸੀ। ਕਾਰਨ ਇਹ ਸੀ ਕਿ ਇਹ ਇਲਾਕਾ ਗੁਰੂ ਸਾਹਿਬਾਨ ਦੀ, 6 ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਹੈ। ਪਹਿਲਾਂ ਗੁਰੂ ਨਾਨਕ ਦੇਵ ਜੀ ਆਏ, ਫਿਰ ਗੁਰੂ ਹਰਗੋਬਿੰਦ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਤੱਕ 6 ਪਾਤਸ਼ਾਹੀਆਂ ਦੇ ਚਰਨ ਇਸ ਧਰਤੀ ਤੇ ਪਏ। ਔਰ ਸਿੱਖ ਪੰਥ ਦੇ ਜੋ ਮੁਕੱਦਸ, ਬਹੁਤ ਹੀ ਪਵਿੱਤਰ ਔਰ ਵੱਡੇ ਜਿਹੜੇ ਫੈਸਲੇ ਹੈ ਔਰ ਅਸਥਾਨ ਹੈ, ਉਹ ਪੁਆਧੀ ਧਰਤੀ ਤੇ ਹੈ। ਇੱਥੋਂ ਸਭ ਤੋਂ ਪਹਿਲਾਂ ਮੈਂ ਜੇ ਤੁਹਾਨੂੰ ਦੱਸਣਾ ਚਾਹਾਂ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਕੀਰਤਪੁਰ ਸਾਹਿਬ ਦੀ ਨੀਂਹ ਰੱਖੀ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਵਸਾਇਆ। ਨੰਗਲ ਦੇ ਵਿੱਚ ਭਬੌਰ ਸਾਹਿਬ ਗੁਰੂ ਸਾਹਿਬ ਨੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਤੇ ਫਿਰ ਪਰਿਵਾਰ ਵਿਛੋੜਾ ਜਿਹੜਾ ਉਹ ਵੀ ਸਾਡੀ ਧਰਤੀ ਤੇ, ਤੇ ਆ ਚਮਕੌਰ ਸਾਹਿਬ ਦੀ ਧਰਤੀ ਤੇ 1.25 ਲੱਖ ਸੇ ਏਕ ਲਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਦੇ ਬਚਨ ਆ ਜਿਹੜੇ ਉਹ ਪੂਰੇ ਹੋਏ। ਉਸ ਤੋਂ ਬਾਅਦ ਜਦੋਂ ਸਾਹਿਬਜ਼ਾਦੇ ਸ਼ਹੀਦੀ ਤੋਂ ਬਾਅਦ ਬਾਬਾ ਬੰਦਾ ਬਹਾਦਰ ਆਏ ਤਾਂ ਉਹਨਾਂ ਨੇ ਵੀ ਚੱਪੜ ਚਿੜੀ ਦਾ ਸਥਾਨ ਹੈ, ਉਹ ਵੀ ਪੁਆਧ ਵਿੱਚ ਹੈ। ਸਾਰੀ ਸਿੱਖ ਇਤਿਹਾਸ ਦੀ ਮੇਨ ਜਿਹੜੀ ਹਿਸਟਰੀ ਹੈ ਉਹ ਪੁਆਧ ਵਿੱਚ ਪੈਂਦੀ ਹੈ। ਤਾਂ ਸਾਡੇ ਮਨ ਵਿੱਚ ਆਇਆ ਸ਼ਾਹ ਸਮਿੰਦਰ ਸਿੰਘ ਜੀ ਮੇਰੇ ਵੱਡੇ ਵੀਰ ਕਿ ਇਹ ਕੀ ਕਾਰਨ ਹੈ ਕਿ ਸਾਡੇ ਪੁਆਧ ਦੇ ਇਲਾਕੇ ਦੇ ਸੂਰਬੀਰਾਂ ਦਾ ਨਾਮ ਇਤਿਹਾਸ 'ਚ ਉਜਾਗਰ ਕਿਉਂ ਨਹੀਂ ਹੋਇਆ, ਅਣਗੌਲੇ ਕਿਉਂ ਰਹਿ ਗਏ? ਸੋ ਇਸ ਤੇ ਬੜੀ ਖੋਜ ਵਿਚਾਰ ਹੋਈ, ਬੜੇ ਗ੍ਰੰਥਾਂ ਨੂੰ ਵਿਚਾਰਿਆ ਗਿਆ, ਦੇਖਿਆ ਗਿਆ, ਤਾਂ ਉਹਦੇ ਵਿੱਚ ਬੜਾ ਉੱਭਰ ਕੇ ਤੱਥ ਆਇਆ ਕਿ ਸਾਡੇ ਸੂਰਬੀਰ ਯੋਧੇ ਨੇ ਜੋ ਪੂਰਨੇ ਪਾਏ, ਜੋ ਸ਼ਹਾਦਤਾਂ ਦਿੱਤੀਆਂ, ਉਹ ਕਿਸੇ ਤੋਂ ਘੱਟ ਨਹੀਂ। ਜੇ ਮਾਝੇ ਦੇ ਵਿੱਚ ਬਾਬਾ ਬੁੱਢਾ ਜੀ ਨੇ 6 ਗੁਰੂ ਸਾਹਿਬਾਨ ਦੀ ਹਜ਼ੂਰੀ ਸੇਵਾ ਕਰਨ ਦਾ ਆਪਣਾ ਸੁਭਾਗ ਪ੍ਰਾਪਤ ਕੀਤਾ, ਤਾਂ ਇਸ ਧਰਤੀ ਦੇ ਔਰ ਇਸ ਪਿੰਡ ਦੇ ਭੱਕੂ ਮਾਜਰੇ ਦੇ ਭਾਈ ਜਮਾਲਾ ਸਿੰਘ ਜੀ ਨਨੂਆ ਤੇ ਉਹਨਾਂ ਦੇ ਵੱਡੇ ਭਰਾ ਭਾਈ ਗੁਰਬਖਸ਼ ਰਾਏ ਜੀ, ਉਹਨਾਂ ਨੇ ਪੰਜ ਗੁਰੂ ਸਾਹਿਬਾਨ ਦੀ ਹਜ਼ੂਰੀ 'ਚ ਸੇਵਾ ਕਰਨ ਦਾ ਮਾਣ ਪ੍ਰਾਪਤ ਕੀਤਾ। ਭਾਈ ਗੁਰਬਖਸ਼ ਰਾਏ ਜੀ ਜਿਹੜੇ ਦਿੱਲੀ ਦੀ ਸੰਗਤ ਦੇ ਮੁਖੀ ਸਨ, ਮੁਖੀ ਮਸੰਦ ਸਨ, ਉਹਨਾਂ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਸੋਂ ਉਹਨਾਂ ਦੇ ਹੱਥੋਂ ਵਿਸਾਖੀ ਵਾਲੇ ਦਿਨ ਅੰਮ੍ਰਿਤ ਛਕਿਆ। ਔਰ ਇਸੇ ਤਰ੍ਹਾਂ ਭਾਈ ਜਮਾਲਾ ਸਿੰਘ ਨੇ ਵੀ, ਦੋਨਾਂ ਭਰਾਵਾਂ ਨੇ ਵਿਸਾਖੀ ਵਾਲੇ ਦਿਨ 1699 ਨੂੰ ਗੁਰੂ ਸਾਹਿਬ ਦੇ ਹੱਥੋਂ ਅੰਮ੍ਰਿਤ ਛਕਿਆ। ਔਰ ਉਹ ਜਿਹੜੇ ਭਾਈ ਗੁਰਸਾ ਸਿੰਘ ਆਪਣੇ ਨਾਲ ਲਿਆਏ ਤੇ ਉਹਨਾਂ ਦੀ ਅੰਸ਼ ਬੰਸ਼ ਅੱਜ ਵੀ ਅੱਗੇ ਚੱਲ ਰਹੀ ਹੈ। ਸੋ ਇਹ ਕਿਤਾਬ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਇਦਾਂ ਦੀਆਂ ਇਤਿਹਾਸਕ ਖੋਜਾਂ ਦੇ ਨਵੇਂ ਤੱਥ ਸਾਡੇ ਸਾਹਮਣੇ ਆਉਣਗੇ।
ਉਹ ਤਾਂ ਚਾਰਾਂ ਹੀ ਪੁੱਤਾਂ ਨੂੰ ਵਾਰ ਗਿਆ। ਚਾਰ ਮੋਏ ਤਾਂ ਵੀ ਕੀ ਹੋਇਆ, ਚਾਰ ਮੋਏ ਤਾਂ ਵੀ ਕੀ ਹੋਇਆ, ਉਹ ਤਾਂ ਸਾਰੇ ਸਿੰਘਾਂ ਨੂੰ ਕਹਿ ਪਰਵਾਰ ਗਿਆ। ਫਿਰ ਇਹ ਸਿੰਘ ਨੇ ਪੁੱਤਾਂ ਤੋਂ ਵੱਧ ਮੇਰੇ, ਛੱਡ ਨਵੀਂ ਪਿਰਤ ਵਿੱਚ ਸੰਸਾਰ ਗਿਆ। ਇਹ ਸਿੰਘ ਨੇ ਪੁੱਤਾਂ ਤੋਂ ਵੱਧ ਮੇਰੇ, ਸਿੱਖੀ ਰਹੇਗੀ ਸਦਾ ਹੀ ਅਮਰ ਇੱਥੇ, ਸਿੱਖੀ ਰਹੇਗੀ ਸਦਾ ਹੀ ਅਮਰ ਇੱਥੇ, ਤਾਈਓਂ ਸਿੰਘਾਂ ਨੂੰ ਦੇ ਸਤਿਕਾਰ ਗਿਆ।
ਕਿ ਅੱਜ ਇੱਕ ਕਿਤਾਬ ਰਿਲੀਜ਼ ਹੋਣ ਜਾ ਰਹੀ ਹੈ, ਪੰਥਕ ਪੁਆਧੀ ਹੀਰੇ। ਪੁਆਧ ਦੀ ਇਸ ਧਰਤੀ ਦੇ ਉੱਤੇ ਸਾਨੂੰ ਸਾਰਿਆਂ ਨੂੰ ਪਤਾ ਹੈ, ਸ਼ਹੀਦੀਆਂ ਦਾ ਜੋ ਦੌਰ ਚੱਲਿਆ, ਕੁਰਬਾਨੀਆਂ ਦਾ ਜੋ ਦੌਰ ਚੱਲਿਆ, ਜੋ ਸਾਡੀ ਪੁਆਧ ਦੀ ਇਹ ਧਰਤੀ ਹੈ, ਇਤਿਹਾਸ ਦੇ ਵਿੱਚ ਇਸ ਦਾ ਇੱਕ ਖਾਸ ਦਰਜਾ ਹੈ, ਇੱਕ ਖਾਸ ਨਾਮ ਹੈ। ਪਰ ਫਿਰ ਵੀ ਸਾਡੇ ਜਿਹੜੇ ਪੁਆਧ ਦੇ ਹੀਰੇ ਨੇ, ਕੁਝ ਅਣਗੌਲੇ ਰਹਿ ਗਏ, ਜਿਨ੍ਹਾਂ ਦਾ ਕਾਗਜ਼ਾਂ ਦੇ ਵਿੱਚ ਕਿਤੇ ਕਿਤੇ ਜ਼ਿਕਰ ਆਉਂਦਾ ਹੈ, ਪਰ ਜਿਸ ਢੰਗ ਦੇ ਨਾਲ ਉਹ ਜ਼ਿਕਰ ਹੋਣਾ ਚਾਹੀਦਾ ਸੀ, ਉਹਨਾਂ ਦਾ ਨਾਮ ਹੋਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ ਲੁਕਿਆ ਰਹਿ ਗਿਆ। ਆਪਾਂ ਕਹਿ ਸਕਦੇ, ਜਦੋਂ ਸ਼ਹਾਦਤਾਂ ਦਾ ਦੌਰ ਚੱਲਿਆ, ਆਪਾਂ ਸਾਰਿਆਂ ਨੂੰ ਪਤਾ ਹੈ, ਉਸ ਸਮੇਂ ਕੱਲੇ ਕੱਲੇ ਸਿੰਘ ਨੂੰ ਜਾਂ ਸਿੱਖਾਂ ਨੂੰ ਕਿਸ ਤਰ੍ਹਾਂ ਲੁਕ ਛਿਪ ਕੇ ਜੀਵਨ ਵੀ ਬਤੀਤ ਕਰਨਾ ਪਿਆ, ਜੰਗਲਾਂ ਦੇ ਵਿੱਚ ਜਾਣਾ ਪਿਆ। ਸਿੰਘ ਸੀ, ਉਹਨਾਂ ਦਾ ਜਜ਼ਬਾ, ਜੋਸ਼ ਕੁਰਬਾਨੀਆਂ ਦੇ ਲਈ ਤਾਂ ਬਹੁਤ ਸੀ, ਬਹੁਤ ਅੱਗੇ ਵਧੇ ਆਏ, ਪਰ ਜੇ ਆਪਾਂ ਕਲਮ ਦੀ ਗੱਲ ਕਰੀਏ ਕਿ ਉਹਨਾਂ ਨੇ ਉਹਨਾਂ ਕੁਰਬਾਨੀਆਂ ਨੂੰ ਵਧੀਆ ਢੰਗ ਨਾਲ ਉਹ ਕਾਗਜ਼ਾਂ ਤੇ ਉਤਾਰ ਨਹੀਂ ਸਕੇ, ਸਾਂਭ ਨਹੀਂ ਸਕੇ। ਇਸ ਕਰਕੇ ਜਿਹੜੇ ਮਾਝਾ, ਮਾਲਵਾ ਜਾਂ ਆਪਾਂ ਦੁਆਬੇ ਦੀ ਗੱਲ ਕਰਦੇ ਆ, ਉਹਨਾਂ ਦੇ ਜਿਹੜੇ ਸਿੰਘ ਨੇ ਜਾਂ ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਵਧੀਆ ਕਾਰਜ ਕੀਤੇ, ਉਹਨਾਂ ਦੇ ਨਾਮ ਕਾਗਜ਼ਾਂ ਤੇ ਬਹੁਤ ਅੱਗੇ ਜਾ ਰਹੇ ਨੇ, ਪਰ ਸਾਡੇ ਪੁਆਧ ਦੇ ਵਿੱਚ ਇਸ ਚੀਜ਼ ਦੀ ਕਮੀ ਹੈ, ਰੜਕਦੀ ਹੈ ਕਮੀ ਆਪਾਂ ਨੂੰ ਕਿ ਨਾਮ ਇੰਨਾ ਹੈ, ਚਮਕੌਰ ਦੀ ਧਰਤੀ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਸਭ ਕੁਝ ਇੱਥੇ ਅਸੀਂ ਜਾਂਦੇ ਆ, ਨਤਮਸਤਕ ਹੁੰਦੇ ਆ, ਪਰ ਜਿਹੜੇ ਸਾਡੇ ਪੁਆਧ ਦੇ ਹੀਰੇ ਨੇ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਉਹਨਾਂ ਦਾ ਰੁਤਬਾ ਜੋ ਬਣਦਾ, ਉਹਨਾਂ ਦਾ ਸਤਿਕਾਰ ਹੈ, ਉਹ ਕਿਤੇ ਨਾ ਕਿਤੇ ਬਹੁਤ ਪਿੱਛੇ ਰਹਿ ਗਿਆ। ਸੋ ਸਭ ਤੋਂ ਪਹਿਲਾਂ ਤਾਂ ਤੁਹਾਡੇ ਪਿੰਡ ਵਾਸੀਆਂ ਨੂੰ, ਜਾਂ ਆਪਾਂ ਕਹਿ ਲਓ ਸਾਡੇ ਪੁਆਧ ਦੇ ਲੋਕਾਂ ਦੇ ਲਈ ਇੱਕ ਬਹੁਤ ਖੁਸ਼ੀ ਦੀ ਗੱਲ ਹੈ, ਮਾਣ ਭਰੀ ਗੱਲ ਹੈ ਕਿ ਸਾਡੇ ਵਿੱਚ ਸਰਦਾਰ ਸ਼ਮਿੰਦਰ ਸਿੰਘ ਜੀ ਬੈਠੇ ਨੇ, ਜਿਨ੍ਹਾਂ ਨੇ ਇਹ ਕਾਰਜ ਕੀਤਾ। ਇਹਨਾਂ ਦੇ ਲਈ ਇਹਨਾਂ ਨੇ ਇਹ ਕਾਰਜ ਕੀਤਾ। ਇਹ ਖੁਦ ਵੀ ਲਿਖਦੇ ਨੇ ਕਿ ਜਿਹੜਾ ਮੈਂ ਇਹ ਕੰਮ ਕੀਤਾ, ਜੋ ਮੇਰੇ ਮਨ ਦੇ ਵਿੱਚ ਇਹ ਖਿਆਲ ਆਇਆ ਇਹ ਕੰਮ ਕਰਨ ਦੇ ਲਈ, ਸੋ ਮੈਂ ਕੀਤਾ। ਇਹਨਾਂ ਨੇ ਬਹੁਤ ਪੁਸਤਕਾਂ ਪੜ੍ਹੀਆਂ ਇਤਿਹਾਸ ਦੀਆਂ, ਉਹਨਾਂ ਪੁਸਤਕਾਂ ਦੇ ਦਰਜ ਵੇਰਵੇ ਮਿਤੀਆਂ ਸਮੇਤ ਇਸ ਕਿਤਾਬ ਦੇ ਵਿੱਚ ਵੀ ਦਰਜ ਨੇ ਕਿ ਇਹ ਕਿੱਥੋਂ ਲਈ ਚੀਜ਼, ਇਹ ਕਿੱਥੋਂ ਇਹਨਾਂ ਨੇ ਇਹ ਤੱਥ ਚੱਕੇ, ਇਕੱਠੇ ਕੀਤੇ। ਕਿੰਨੀ ਮਿਹਨਤ ਦਾ ਕਾਰਜ ਹੈ ਇਹਨਾਂ ਤੱਥਾਂ ਨੂੰ ਇਕੱਠੇ ਕਰਨਾ। ਇੱਕ ਗੱਲ ਹੁੰਦੀ ਕਿ ਮੂੰਹ ਜ਼ਬਾਨੀ ਕਿਸੇ ਨੇ ਦੱਸਤਾ, ਅੱਗੇ ਪਹੁੰਚ ਗਈ। ਇੱਕ ਗੱਲ ਹੁੰਦੀ ਤੱਥਾਂ ਦੇ ਆਧਾਰ ਤੇ ਗੱਲ ਕਰਨੀ, ਤਾਂ ਕਿ ਕੱਲ੍ਹ ਨੂੰ ਕੋਈ ਉਸ ਚੀਜ਼ ਤੇ ਉਂਗਲ ਨਾ ਚੁੱਕ ਸਕੇ ਕਿ ਇਹ ਤੁਸੀਂ ਗਲਤ ਕਹੀ ਹੈ। ਪੂਰੀ ਪ੍ਰਮਾਣਿਕਤਾ ਦੇ ਨਾਲ ਉਹਨਾਂ ਬਾਸ਼ਿੰਦਿਆਂ ਨੂੰ ਦਰਜ ਕਰਨਾ, ਇਹ ਬਹੁਤ ਵੱਡਾ ਵੱਡਾ ਕਾਰਜ ਹੈ। ਸੋ ਇਹਨਾਂ ਦੇ ਲਈ ਇਹਨਾਂ ਨੇ ਇਸ ਜਿਹੜੀ ਪੰਥਕ ਪੁਆਧੀ ਹੀਰੇ ਨਾਂ ਦੀ ਕਿਤਾਬ ਹੈ, ਉਸ ਦੇ ਵਿੱਚ ਆਪਣੇ ਪੁਆਧ ਦੇ ਨਾਇਕਾਂ ਨੂੰ, ਉਹਨਾਂ ਨੂੰ ਜਨਮ ਤੋਂ ਲੈ ਕੇ ਜਾਂ ਉਹਨਾਂ ਨੇ ਜੋ ਜੋ ਸੰਘਰਸ਼ ਕੀਤਾ, ਉਸ ਨੂੰ ਬੜੇ ਵਧੀਆ ਢੰਗ ਦੇ ਨਾਲ ਇਹਨਾਂ ਨੇ ਇਸ ਪੁਸਤਕ ਦੇ ਵਿੱਚ ਦਰਜ ਕੀਤਾ ਹੈ। ਇੱਕ ਕਿਤਾਬ ਦੇ ਰੂਪ ਦੇ ਵਿੱਚ ਦਰਜ ਕੀਤਾ ਜਾਵੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਪੁਆਧ ਦੀ ਧਰਤੀ ਤੇ ਹਾਂ ਤੇ ਸਾਡੇ ਲਈ ਕਿੰਨੀ ਮਾਣ ਵਾਲੀ ਗੱਲ ਹੈ।
ਸਾਡੇ ਵੀਰ ਛੋਟੇ ਸਿੰਦਰ ਸਿੰਘ ਜੀ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਸਕਾ ਬਾਬਾ ਜੀ ਸਰਦਾਰ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਹੁਣੇ ਕੁਝ ਬੀਬੀ ਨੇ ਇਤਿਹਾਸ ਦੀਆਂ ਗੱਲਾਂ ਸਰਦਾਰ ਗੁਰਮੁਖ ਸਿੰਘ ਦੇ ਪ੍ਰਤੀ 1916 ਦੇ ਵਿੱਚ ਜਿਹੜੀ ਇਹਨਾਂ ਨੇ ਵਰਲਡ ਵਾਰ ਦੇ ਵਿੱਚ ਜੰਗ ਲੜ ਕੇ ਸੈਣੀ ਕੌਮ ਨਨੂਆ ਪਰਿਵਾਰ ਤੋਂ ਇੱਕ ਉਹ ਯੋਧਾ ਜਿਨ੍ਹਾਂ ਕਿ ਉੱਥੇ ਵੈਰੀਆਂ ਦੇ ਦੰਦ ਖੱਟੇ ਕੀਤੇ ਅਤੇ ਉਹਨਾਂ ਦੇ ਖੱਬੇ ਹੱਥ ਦੇ ਡੋਲੇ ਦੇ ਵਿੱਚ।
ਇਤਿਹਾਸ ਤੇ ਪਹਿਰਾ ਦੇਣ ਦੀ ਜਦੋਂ ਮੈਨੂੰ ਇਹਨਾਂ ਨੇ ਭੇਜਿਆ ਸੀ ਖਰੜਾ, ਮੈਂ ਵੀ ਉਦੋਂ ਮੈਨੂੰ ਪਤਾ ਲੱਗਾ ਬੀਬੀ ਸ਼ਰਨ ਕੌਰ ਜੀ ਬਾਰੇ।
ਕਈ ਕਈ ਚੀਜ਼ਾਂ ਜਿਹੜੀਆਂ ਸਾਨੂੰ ਵੀ ਨਹੀਂ ਪਤਾ। ਅੱਜ ਲੋੜ ਹੈ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਰੇ ਤੇ ਪਹਿਰਾ ਦੇਣ ਦੀ, ਸਿੱਖ ਸੰਗੀਤ ਤੇ ਪਹਿਰਾ ਦੇਣ ਦੀ, ਜੋ ਸਾਡੇ ਵਿਰਸੇ ਦੇ ਨੂੰ ਸੰਭਾਲਣ ਦੀ। ਇਹ ਜਿਹੜਾ ਭਾਈ ਸ਼ਮਿੰਦਰ ਸਿੰਘ ਜੀ ਦਾ ਮਹਾਨ ਕਾਰਜ ਹੈ, ਇਹ ਲਾਹੇਵੰਦ ਸਾਬਤ ਹੋਵੇਗਾ ਖੋਜਾਰਥੀਆਂ ਲਈ, ਵਿਦਵਾਨਾਂ ਲਈ, ਇਵਨ ਕਿ ਵਿਦਿਆਰਥੀਆਂ ਲਈ, ਪ੍ਰੇਮੀਆਂ ਲਈ। ਸਾਨੂੰ ਇਤਿਹਾਸ ਨਾਲ ਸਾਡੇ ਜਿਹੜੇ ਅਜੋਕੀ ਪੀੜ੍ਹੀ ਹੈ ਦੂਰ ਹੁੰਦੀ ਜਾ ਰਹੀ ਹੈ, ਉਹਨਾਂ ਨੂੰ ਲੋੜ ਹੈ ਕਿਤਾਬਾਂ ਨਾਲ ਜੋੜਨ ਦੀ।
ਤਾਂ ਵੈਸੇ ਕਿਤਾਬ ਵਿੱਚ ਆਏ ਹੋਏ ਨੇ, ਇਸ ਲਈ ਮੈਂ ਜ਼ਿਆਦਾ ਨਹੀਂ ਬੋਲਾਂਗਾ ਕਿਉਂਕਿ ਸਾਰਿਆਂ ਕੋਲ ਕਿਤਾਬ ਪਹੁੰਚ ਚੁੱਕੀ ਆ। ਲੇਕਿਨ ਮੈਂ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਸ਼ਮਿੰਦਰ ਸਿੰਘ ਜੀ ਜੋ ਇਹ ਕਾਰਜ ਕਰ ਰਹੇ ਨੇ, ਉਹ ਇਕੱਲੇ ਸਾਹਿਤ ਦੀ ਸੇਵਾ ਨਹੀਂ ਕਰ ਰਹੇ, ਉਹ ਨਾਲ ਸਿੱਖਿਆ ਦੀ ਵੀ ਸਹਾਇਤਾ ਕਰ ਰਹੇ ਨੇ। ਬਹੁਤ ਸਾਰੇ ਸਕੂਲਾਂ ਵਿੱਚ ਜਾ ਕੇ ਅਧਿਆਪਕਾਂ ਨਾਲ ਜੋੜਦੇ ਨੇ, ਉਹਨਾਂ ਨੂੰ ਲਿਖਣ ਦੇ ਲਈ ਪ੍ਰੇਰਦੇ ਨੇ ਅਤੇ ਆਪ ਵੀ ਬੱਚਿਆਂ ਦੀ ਮਦਦ ਕਰਦੇ ਨੇ। ਤੇ ਇਸ ਦੇ ਨਾਲ ਹੀ ਨਾਲ ਹੀ ਉਹ ਸਿੱਖੀ ਦਾ ਜੋ ਪ੍ਰਚਾਰ ਕਰਦੇ ਨੇ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਸਿੱਖ ਧਰਮ ਨੂੰ ਬਹੁਤ ਹੀ ਲੋੜ ਆ ਅਜਿਹੇ ਸਾਹਿਤਕਾਰਾਂ ਦੀ, ਅਜਿਹੇ ਗੁਰਸਿੱਖਾਂ ਦੀ, ਜਿਹੜੇ ਸਿੱਖ ਧਰਮ ਦੇ ਬਾਰੇ ਚੰਗਾ ਪ੍ਰਚਾਰ ਕਰ ਸਕਣ ਅਤੇ ਇਸ ਨੂੰ ਡੂੰਘਾਈ ਤੱਕ ਲੋਕਾਂ ਦੇ ਵਿੱਚ ਇਹਦੇ ਇਤਿਹਾਸ ਨੂੰ ਪ੍ਰਚਾਰ ਸਕਣ। ਮੈਂ ਇਸ ਕਰਕੇ ਸਰਦਾਰ ਸ਼ਮਿੰਦਰ ਸਿੰਘ ਜੀ ਦਾ ਇਸ ਕੋਲੋਂ ਵੀ ਬਹੁਤ ਧੰਨਵਾਦ ਹਾਂ ਕਿ ਉਹ ਮੇਰੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ, ਕਿਉਂਕਿ ਮੇਰਾ ਇੱਕ ਲੇਖ ਭਾਈ ਨਨੂਆ ਜੀ ਬਾਰੇ ਅਜੀਤ ਵਿੱਚ ਛਪਿਆ ਸੀ ਬਹੁਤ ਸਾਲ ਪਹਿਲਾਂ, ਤੇ ਉਦੋਂ ਤੋਂ ਹੀ ਮੇਰੇ ਪ੍ਰੇਮੀ ਬਣ ਗਏ। ਉਦੋਂ ਅਸੀਂ ਇੱਕ ਦੂਜੇ ਨੂੰ ਜਾਣਨ ਲੱਗੇ ਹਾਂ, ਅਸੀਂ ਆਪਸ ਵਿੱਚ ਗੱਲਾਂ ਕਰਦੇ ਹਾਂ, ਫੋਨ ਤੇ ਗੱਲਾਂ ਹੋ ਜਾਂਦੀਆਂ ਨੇ, ਔਰ ਇਸ ਕਿਤਾਬ ਵਿੱਚ ਵੀ ਇਹਨਾਂ ਨੇ ਮੈਨੂੰ ਥਾਂ ਦਿੱਤੀ ਆ। ਮੈਂ ਬਹੁਤ ਇਹਨਾਂ ਦਾ ਧੰਨਵਾਦੀ ਹਾਂ।
ਜੀ ਨੇ ਪੈਦਾ ਕੀਤਾ, ਜਿਹੜੀ ਇਹ ਕਿਤਾਬ ਪੁਆਧ ਦੇ ਹੀਰੇ ਜਿਹੜੇ ਆ ਲੋਕ ਅਰਪਣ ਹੋਈ, ਤੇ ਵਿਸ਼ੇਸ਼ ਤੌਰ ਤੇ ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਇਸ ਇਕੱਤਰਤਾ ਵਿੱਚ ਹਾਜ਼ਰ ਹੋਏ, ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ।
ਜਿੱਥੇ ਇੱਕ ਬਣਾਉਣ ਦੀ ਗੱਲ ਛੱਡ ਕੇ ਗਏ ਨੇ ਭਾਈ ਸਾਹਿਬ, ਮੈਂ ਉੱਥੋਂ ਹੀ ਸ਼ੁਰੂ ਕਰ ਦਿੰਦਾ। ਗੁਰੂ ਸਾਹਿਬ ਨੇ ਲਿਖਿਆ ਸੀ, ਗੁੱਜਰ ਗੁਆਰ ਅਹੀਰ ਕਮਜਾਤ, ਕੰਬੋਜ ਸ਼ੂਦਰਨ ਕੋ ਪੂਛਤ ਨਾ ਬਾਤ, ਝੇਵਰ ਨਾਈ ਅਰੋੜੇ ਘੁਮਿਆਰ, ਸੈਣੀ ਸੁਨਿਆਰ ਚੂੜੇ ਚਮਾਰ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੇ, ਯਾਦ ਕਰਨ ਮੇਰੇ ਗੁਰੇ। ਸੋ ਅਸੀਂ ਉਲਟ ਪਾਸੇ ਤੁਰ ਪਏ, ਕਿਉਂਕਿ ਅਸੀਂ ਬਾਣੀ ਪੜ੍ਹਦੇ ਨਹੀਂ, ਸਿਧਾਂਤਵਾਦੀ ਅਸੀਂ ਰਹੇ ਨਹੀਂ। ਇਤਿਹਾਸ ਤਿੰਨ ਤਰ੍ਹਾਂ ਨਾਲ ਗਲਤ ਹੁੰਦਾ ਹੈ। ਇੱਕ ਉਹ ਲੋਕ ਨੇ ਜਿਹੜੇ ਮੱਚ ਕੇ ਗਲਤ ਕਰਦੇ ਆ, ਇੱਕ ਉਹ ਲੋਕ ਨੇ ਜਿਹੜੇ ਭੋਲੇ ਭਾਏ ਗਲਤ ਕਰਦੇ ਆ, ਇੱਕ ਉਹ ਲੋਕ ਨੇ ਜਿਹੜੇ ਸ਼ਰਧਾ ਵਸ ਗਲਤ ਕਰਦੇ ਆ। ਇਤਿਹਾਸ ਸਹੀ ਉਹ ਹੁੰਦਾ ਹੈ ਜਿਹੜਾ ਡਾਕੂਮੈਂਟਡਲੀ ਪ੍ਰੂਵਡ ਹੋਵੇ। ਸ਼ਮਿੰਦਰ ਸਿੰਘ ਨਾਲ ਵਾਹ ਵਾਸਤਾ ਮੇਰਾ ਬੜਾ ਪੁਰਾਣਾ ਹੈ।
ਪਹਿਲਾਂ ਅਸੀਂ ਗਰਮ ਸੀਗੇ ਥੋੜ੍ਹੇ ਜਿਹੇ, ਫਿਰ ਅਸੀਂ ਨਰਮ ਹੋ ਗਏ। ਪਰ ਮੈਂ ਹੈਰਾਨ ਰਹਿ ਗਿਆ ਜਿਹੜੀ ਇਹਨੇ ਇੰਨੀ, ਮੈਂ ਕੈਨੇਡਾ 'ਚ ਇਹਦਾ ਇੱਕ ਆਰਟੀਕਲ ਪੜ੍ਹਿਆ, ਫਿਰ ਮੈਂ ਸੰਪਰਕ ਕਰਿਆ, ਫਿਰ ਸਾਡੇ ਪਿੰਡ ਦੇ ਇੱਕ ਬੰਦੇ ਦਾ ਇਹਨੇ ਇੱਕ ਪਾਰਕ ਬਣਾਇਆ, ਉਸ ਪਾਰਕ 'ਚ ਤਸਵੀਰ ਵੀ ਲਾਈ, ਮਾਸਟਰ ਚਤਰ ਸਿੰਘ ਧਾਰਨੀ। ਉਹ 10 ਸਾਲ ਪਿੰਜਰੇ 'ਚ ਕੈਦ ਕੱਟੀ ਕਾਲੇ ਪਾਣੀ। ਇਹ ਵੀ ਇਤਿਹਾਸ ਗਲਤ ਹੋਇਆ। ਅਸੀਂ ਆਪਣਾ ਇਤਿਹਾਸ ਸਾਂਭਿਆ। ਬਾਬਾ ਬੰਦਾ ਸਿੰਘ ਬਹਾਦਰ 1716 'ਚ ਸ਼ਹੀਦ ਹੋ ਗਿਆ। 219 ਸਾਲ ਬਾਅਦ ਉਹਦੇ ਤੇ ਇੱਕ ਵਧੀਆ ਪੁਸਤਕ ਡਾਕਟਰ ਗੰਡਾ ਸਿੰਘ ਨੇ ਲਿਖੀ। 219 ਸਾਲ ਅਸੀਂ ਬਾਬੇ ਬੰਦੇ ਨੂੰ ਗੱਦਾਰ ਮੰਨਿਆ। ਉਹਦੇ 'ਚ ਉਹ ਲੋਕ ਵੀ ਸ਼ਾਮਲ ਸੀ ਜਿਹੜੇ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਸੀ। ਉਹਨਾਂ 'ਚ ਗਿਆਨੀ ਕਰਤਾਰ ਸਿੰਘ ਟਰਾਂਸਵਾਲੀਆ ਵੀ ਸੀ। ਮੈਂ ਪੜ੍ਹੇ ਉਹਦੇ ਸਾਰੀਆਂ ਕਿਤਾਬਾਂ 7ਵੀਂ 8ਵੀਂ 'ਚ। ਮਸਲਾ ਤੇ ਇਹ ਵੀ ਅਸੀਂ ਪੜ੍ਹਦੇ ਕਿੰਨੇ ਕੁ।
ਇਹਦਾ ਮਤਲਬ ਇਹ ਨਹੀਂ ਹੈ ਕਿ ਇਹਨਾਂ ਨੇ ਕੋਈ ਅੱਗੇ ਬੈਨ ਲਾਤਾ ਕਿ ਜੀ ਇਹ ਕਿਤਾਬ ਲਿਖ ਦਿੱਤੀ ਹੁਣ ਤੇ ਇਹ ਤੋਂ ਬਾਅਦ ਨਹੀਂ ਹੋ ਸਕਦਾ। ਮੈਂ ਸਮਝਦਾ ਇਹ ਤਾਂ ਇੱਕ ਰਾਹ ਖੋਲ੍ਹਿਆ ਕਿ ਇਹ ਵੀ ਹੋ ਸਕਦਾ। ਹੋਰ ਕਿੰਨੇ ਸਿੰਘ ਜਿਹੜੇ ਆ ਉਹ ਸ਼ਹੀਦ ਅਜੇ ਬੜੇ ਗੁਮਨਾਮ ਹੋਣਗੇ, ਉਹਨਾਂ ਗੁਮਨਾਮ ਸ਼ਹੀਦਾਂ ਦੇ ਬਾਰੇ ਵੀ ਲਿਖਣਾ ਸਾਡਾ ਫਰਜ਼ ਬਣਦਾ ਹੈ। ਸੋ ਮੈਂ ਇਹਨਾਂ ਨੂੰ ਬਹੁਤ ਇਸ ਗੱਲ ਦੀ ਵਧਾਈ ਦਿੰਦਾ ਹਾਂ।
ਖੋਲ ਕੇ ਕਰੀ ਧਿਆਨ, ਜਦੋਂ ਫੇਰ ਨੀ ਪਿੱਛੇ ਵੇਖਦੇ, ਜਦੋਂ ਵੜਦੇ ਵਿੱਚ ਮੈਦਾਨ, ਜਿੱਥੇ ਮੌਤ ਵੀ ਥਰ ਥਰ ਕੰਬਦੀ, ਹਾਏ ਕੰਬਦੀ, ਉੱਥੇ ਸ਼ਹੀਦ ਹੁੰਦੇ ਨੇ ਜਵਾਨ। ਜਿੱਥੇ ਝਟਕੇ ਰਹਿੰਦੇ ਚੱਲਦੇ, ਉੱਥੇ ਸੂਰੇ ਹੈ ਬਲਵਾਨ। ਜਿੱਥੇ ਨਿੱਕੇ ਜਿਹੇ ਭੁਝੰਗ ਨੇ, ਜਿਹੜੇ ਜੁਰਮ ਨਾ ਕਰਨ ਪਰਵਾਨ, ਜਦੋਂ ਮਾਰਦੇ ਵਾਰ ਹਾਏ ਤੇਗ ਦਾ, ਹਾਏ ਤੇਗ ਦਾ, ਵੈਰੀ ਪਹੁੰਚ ਜਾਂਦਾ ਸ਼ਮਸ਼ਾਨ।
ਗਏ ਉਹ ਸਭਨਾਂ ਤੋਂ ਵਿਸ਼ਾਲ ਹੈ। ਹਵਾਈ ਫਰਰੇ ਝੂਲ ਰਹੇ, ਨੀਲੇ ਪਹਿਨੇ ਵਸਤਰ ਹੈ। ਦੇਖ ਅੱਖੀਆਂ ਜਗਮਗ ਕਰ ਰਹੀਆਂ, ਦਮਾਲੇ ਪਰ ਸਜੇ ਜੋ ਸ਼ਸਤਰ ਹੈ। ਹੋਇਆ ਨਿਕਟ ਅਕਾਲ ਕੇ, ਦੁਨਿਆਵੀ ਬੰਧਨ ਟੁੱਟੇ ਹੈ। ਹੱਥੀ ਤੇਗਾਂ ਸੋਭ ਰਹੀਆਂ, ਜਿਨਕੇ ਸੂਰਜਮੁਖੀ ਮੁੱਠੇ ਹੈ। ਨਾ ਧਿਆਨ ਰਹਾ ਕਿਸੀ ਔਰ ਕਾ, ਇੱਕ ਓੰਕਾਰ ਕਾ ਚੁਣਿਆ ਰਾਸਤਾ ਹੈ। ਉਹਦੇ ਵਰਗਾ ਇੱਥੇ ਕੋ ਨਹੀਂ, ਸਭ ਮੰਨਦੇ ਉਹਨੂੰ ਪਾਤਸ਼ਾਹ ਹੈ।
ਇਹ ਧਰਤੀ ਚਰਨ ਛੋਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਨੂੰ ਸੱਚ ਹੀ ਕਹਾਂਗੇ ਪਹਿਲੀ ਵਾਰ ਦਰਸ਼ਨ ਕੀਤੇ ਅਸੀਂ।
ਇਸ ਚਰਨ ਛੋਹ ਧਰਤੀ ਦੇ ਉੱਤੇ ਜੋ ਸਮਾਗਮ ਸਾਡੇ ਸਤਿਕਾਰਯੋਗ ਭਾਈ ਸ਼ਮਿੰਦਰ ਸਿੰਘ ਜੀ ਭੱਕੂ ਮਾਜਰੇ ਵੱਲੋਂ ਰਚਾਇਆ ਗਿਆ ਹੈ, ਧੰਨਤਾ ਦੇ ਯੋਗ ਹਨ ਜਿਨ੍ਹਾਂ ਨੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਾਏ ਹਨ।
ਸਾਰੀ ਸਮੁੱਚੀ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥਕ ਪੁਆਧੀ ਹੀਰੇ ਕਿਤਾਬ ਛਾਪਣ ਵਾਸਤੇ, ਖੋਜ ਕਰਨ ਵਾਸਤੇ ਸਾਡੇ ਵੀਰ ਭਾਈ ਸ਼ਮਿੰਦਰ ਸਿੰਘ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਸਾਰੇ ਆਏ ਸਮਾਂ ਕੱਢ ਕੇ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਉਸੋ ਟਾਈਮ ਸਾਨੂੰ ਇਹ ਯਾਦ ਆਉਂਦੇ ਨੇ, ਉਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, 102 ਜਥੇ ਇੱਥੇ ਇਸ ਧਰਤੀ ਤੇ ਪਹੁੰਚਦੇ ਸੀ ਤੇ ਸਾਰੇ ਪੰਜਾਬ ਚੋਂ।
ਉਹ ਇਤਿਹਾਸਿਕ ਪੱਖੋਂ ਬਹੁਤ ਮਹੱਤਵ ਰੱਖਦਾ। ਇਹਨਾਂ ਨੇ ਲਿਖਿਆ, ਸ਼ੁਭ ਕਰਮ ਹੰਸੇ ਕਬੂ ਨਾ ਟਰੋ, ਅਕਾਲ ਪੁਰਖ ਦੀ ਬਖਸ਼ਿਸ਼ ਦੇ ਨਾਲ। ਦੁਨੀਆ ਦੇ ਵਿੱਚ ਦੋ ਹੀ ਚੀਜ਼ਾਂ ਜੀਂਦੀਆਂ ਨੇ, ਜਾਂ ਕਲਮ ਜੀਂਦੀ ਹੈ ਜਾਂ ਤੁਹਾਡਾ ਕਰਮ ਜੀਂਦਾ ਹੈ। ਸੋ ਜਿਹੜੀ ਕਲਮ ਹੈ ਉਹ ਤੁਹਾਨੂੰ ਬਖਸ਼ਦਾ ਹੈ ਅਕਾਲ ਪੁਰਖ, ਕਰਮ ਤੁਹਾਨੂੰ ਤੁਹਾਡਾ ਸਮਾਜ ਦਿੰਦਾ ਹੈ। ਪੁਆਧ ਦੇ ਹੀਰੇ ਆ ਜਿਹੜੀ ਕਿਤਾਬ, ਮੈਂ ਇਹਦਾ ਕੱਚਾ ਖਰੜਾ ਤੇ ਨਹੀਂ ਪੜ੍ਹਿਆ, ਪਰ ਮੈਂ ਇੱਥੇ ਬੈਠੇ ਬੈਠੇ ਨੇ ਕੁਝ ਇਹਦੇ ਪੇਜ ਪੜ੍ਹੇ। ਪੁਆਧ ਦੇ ਹੀਰੇ ਹੀ ਖਤਮ ਨਹੀਂ ਕੀਤੇ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਸੀ, ਉਹਨਾਂ ਨੇ ਪੁਆਧ ਨੂੰ ਹੀ ਖਤਮ ਕਰ ਦਿੱਤਾ। ਅੱਜ ਅਗਰ ਪੰਜਾਬ ਦੇ ਵਿੱਚ ਅਸੀਂ ਗਿਣਤੀ ਦੇਖੀਏ ਤਾਂ ਮਾਝਾ, ਮਾਲਵਾ ਤੇ ਦੁਆਬਾ ਦੀ ਹੁੰਦੀ ਹੈ, ਪੁਆਧ ਖਤਮ ਕਰ ਦਿੱਤਾ। ਸ਼ਮਿੰਦਰ ਸਿੰਘ ਜੀ ਦਾ ਜਿਹੜਾ ਪੁਆਧ ਦੇ ਹੀਰੇ ਕਿਤਾਬ ਲਿਖਣਾ ਔਰ ਜਿੰਨੇ ਵੀ ਇੱਥੇ ਲੋਕ ਬੈਠੇ ਨੇ, ਬਹੁਤ ਵੱਡੀ ਗੱਲ ਹੈ, ਕਿਉਂਕਿ ਕਲਮ ਇੱਕ ਐਸੀ ਹੈ ਜਿਹੜੀ ਤੁਹਾਨੂੰ ਸਦੀਆਂ ਤੱਕ ਜਿੰਦਾ ਰੱਖਦੀ ਹੈ।
ਉਹ ਸਥਾਨ ਹੈ ਜੋ ਭਾਈ ਜਮਾਲਾ ਸਿੰਘ ਨਨੂਆ ਜੀ ਦਾ ਨਗਰ ਭੱਕੂ ਮਾਜਰਾ, ਜੋ ਪੁਰਾਣਾ ਭੱਕੂ ਮਾਜਰਾ, ਕਿਉਂਕਿ ਇਤਿਹਾਸ ਵਿੱਚ ਸ਼ਮਿੰਦਰ ਸਿੰਘ ਤੋਂ ਪੜ੍ਹਿਆ ਕਿ ਭੱਕੂ ਮਾਜਰਾ ਨੂੰ ਦੁਸ਼ਮਣਾਂ ਨੇ 3 ਵਾਰੀ ਉਜਾੜਿਆ। ਅਸੀਂ ਵੀ ਵਿਸਾਰ ਚੁੱਕੇ ਹਾਂ, ਇਤਿਹਾਸ ਨਾਲ ਅਸੀਂ ਵੀ ਨਹੀਂ ਜੁੜਦੇ। ਜਦੋਂ ਸੇਵਾਦਾਰੀ ਦਾ ਮੌਕਾ ਮਿਲਿਆ ਸੈਣੀ ਸਭਾ ਦਾ, ਗੱਲ ਜਾਤੀ ਦੀ ਨਹੀਂ, ਗੱਲ ਜਮਾਤੀ ਦੀ, ਗੱਲ ਸਮਾਜਿਕ ਬਰਾਬਰੀ ਦੀ ਆ ਕਿ ਉਹ ਲਾਸਾਨੀ ਕੁਰਬਾਨੀ ਦੀ ਮਾਲਕ ਅਮਰ ਸ਼ਹੀਦ ਬੀਬੀ ਸ਼ਰਨ ਕੌਰ ਨੂੰ ਕਿਉਂ ਅਣਗੌਲਿਆ ਕੀਤਾ ਗਿਆ?
ਵਾਕਿਆ ਹੀ ਇਤਿਹਾਸ ਦੇ ਵਿੱਚ ਲਿਖਿਆ ਜਾਵੇਗਾ, ਜਦੋਂ ਕਿ ਸ਼ਮਿੰਦਰ ਜੀ ਨੇ ਸਾਨੂੰ ਸਿੱਖ ਧਰਮ ਦੇ ਬਾਰੇ ਜਿਹੜੀ ਕਿਤਾਬ ਲਿਖੀ ਹੈ, ਪੰਥਕ ਹੀਰੇ, ਉਹ ਅੱਜ ਉਹਨਾਂ ਦਾ ਉਦਘਾਟਨ ਕੀਤਾ ਹੈ ਤੇ ਸੰਗਤ ਨੂੰ ਮੈਂ ਇਸ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਹੌਸਲਾ ਅਫਜ਼ਾਈ ਕੀਤੀ ਹੈ। ਤੇ ਇਹ ਮੇਰਾ ਸਰਦਾਰ ਸ਼ਮਿੰਦਰ ਸਿੰਘ ਦੇ ਨਾਲ, ਛੋਟੇ ਵੀਰ ਦੇ ਨਾਲ ਬਹੁਤ ਪੁਰਾਣਾ ਸੰਬੰਧ ਹੈ। ਜਦੋਂ ਮੈਂ ਰੋਪੜ ਕਾਲਜ ਤੋਂ BSc ਕਰਕੇ DCM 'ਚ ਕੰਮ ਕਰਦਾ ਹੁੰਦਾ ਸੀਗਾ 1980s ਦੇ ਵਿੱਚ, ਉਸ ਟਾਈਮ ਤੋਂ ਇਹਨਾਂ ਨਾਲ ਮੇਰਾ ਸੰਬੰਧ ਹੈ ਤੇ ਇਹ ਹਮੇਸ਼ਾ ਹੀ ਦੂਜਿਆਂ ਦੀ ਭਲਾਈ ਵਾਸਤੇ ਕੰਮ ਕਰਦੇ ਰਹੇ ਨੇ ਤੇ ਹੁਣ ਵੀ ਕਰਦੇ ਆ। ਜਿਹੜੇ ਵੀ ਇਹਨਾਂ ਦੇ ਕਾਰਜ ਹੈ, ਅਸੀਂ ਉਹਨਾਂ ਨੂੰ ਸਪੋਰਟ ਕਰਦੇ ਆ ਹਮੇਸ਼ਾ ਹੀ।
ਅਸੀਂ ਉਸੇ ਸੋਚ ਨੂੰ ਲੈ ਕੇ ਜਦੋਂ ਇਹਨਾਂ ਹੀਰਿਆਂ ਨੂੰ ਲੱਭਿਆ, ਇਤਿਹਾਸ ਨੂੰ ਲੱਭਿਆ, ਇਹਨਾਂ ਦੀ ਜ਼ਿੰਦਗੀ ਦੀਆਂ ਪੈੜਾਂ ਨੂੰ ਤਲਾਸ਼ ਕੀਤਾ, ਅਸੀਂ ਇੱਥੇ ਬਹਿ ਕੇ ਅੱਜ ਜਿੰਨੀ ਵੱਡੀ ਗਿਣਤੀ 'ਚ ਆਪ ਜੀ ਬੈਠੇ ਹੋ, ਤੁਹਾਡੇ ਤੋਂ ਵਾਰਨੇ ਜਾਣ ਨੂੰ ਜੀ ਕਰਦਾ। ਪੁਸਤਕਾਂ ਦੇ ਉਦਘਾਟਨ ਹੁੰਦੇ ਤੇ ਅਸੀਂ ਸੈਂਕੜੇ ਦੇਖਦੇ ਹਾਂ, ਕਦੇ 15 ਇਕੱਠੇ ਹੁੰਦੇ ਨੇ, ਕਦੇ 15 25 ਇਕੱਠੇ ਹੁੰਦੇ ਨੇ। ਇਸ ਤਰ੍ਹਾਂ ਦਾ ਇਕੱਠ ਜਿਹਦੇ ਅੰਦਰ ਦਰਦੀ ਇਲਾਕੇ ਦੇ ਲੋਕ ਦੂਰੋਂ ਦੂਰੋਂ ਚੱਲ ਕੇ ਆਪਣੀਆਂ ਭਾਵਨਾਵਾਂ ਦੀ ਪੂਰੀ ਪੂਰਾ ਅੰਦਰ ਅਰਪਣ ਕਰਨ ਦੇ ਲਈ ਆ ਕੇ ਬਹਿ ਜਾਣਾ। ਇਸ ਤਰ੍ਹਾਂ ਪੁਸਤਕਾਂ ਦੇ ਉਦਘਾਟਨ ਨਹੀਂ ਹੁੰਦੇ, ਇਸ ਤਰ੍ਹਾਂ ਬੈਠ ਕੇ ਸੁਣਿਆ ਨਹੀਂ ਜਾਂਦਾ, ਕਿਸੇ ਕੋਲ ਪੁਸਤਕ ਬਾਰੇ ਸੁਣਨ ਦਾ ਸਮਾਂ ਹੀ ਨਹੀਂ ਹੈ। ਅੱਜ ਪੜ੍ਹਨ ਦੀ ਗੱਲ ਇੱਥੇ ਵਾਰ-ਵਾਰ ਆਈ ਹੈ, ਮੈਂ ਮੁਬਾਰਕਬਾਦ ਦਿੰਦਾ ਹਾਂ ਕਿ ਸਾਡੇ ਤੁਸੀਂ ਬਹੁਤ ਜ਼ੋਰ ਦੇ ਕੇ ਇਹ ਗੱਲ ਕਿਹਾ ਹੈ, ਇਤਿਹਾਸ ਪੜ੍ਹਨਾ ਚਾਹੀਦਾ। ਇਹ ਲਿਖਣਾ ਨਾ ਸਾਡੇ ਕੋਲ ਚੱਜ ਨਾਲ ਲਿਖਿਆ ਗਿਆ, ਨਾ ਸਹੀ ਸਰੋਤੇ ਪੈਦਾ ਕਰ ਸਕੇ। ਅੱਜ ਸਾਡੇ ਕੋਲ ਵਰਤਮਾਨ ਸਮੇਂ ਸਾਡੇ ਕੋਲ ਇਤਿਹਾਸ ਉਹ ਨਹੀਂ ਹੈ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਸੌਟੀ ਤੇ ਪੂਰਾ ਉਤਰਦਾ ਹੋਵੇ, ਔਰ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਉਹ ਸਾਡੇ ਕੋਲ ਇਤਿਹਾਸ ਨਹੀਂ ਹੈ। ਸਾਡੇ ਕੋਲ ਰਲਗੱਡ ਇਤਿਹਾਸ ਹੈ ਜਿਹਦੇ ਅੰਦਰ ਪਤਾ ਨਹੀਂ ਕੀ ਕੁਝ ਘਸੋੜਿਆ ਗਿਆ ਹੈ, ਜਿਹੜਾ ਗੁਰਬਾਣੀ ਦੀ ਕਸੌਟੀ ਨਾਲ ਉਹ ਮੇਲ ਨਹੀਂ ਖਾਂਦਾ। ਅਸੀਂ ਉਹਨੂੰ ਵੀ ਇਤਿਹਾਸ ਮੰਨੀ ਜਾਂਦੇ ਹਾਂ। ਅਜੇ ਕਲਮਾਂ ਨੇ ਆਉਣ ਵਾਲੇ ਸਮੇਂ ਜ਼ੋਰ ਫੜਨਾ ਹੈ, ਲਿਖਾਰੀ ਪੈਦਾ ਕਰਨੇ ਪੈਣਗੇ, ਕਲਮਾਂ ਵਿੱਚ ਦਮ ਪੈਦਾ ਕਰਨਾ ਪਏਗਾ। ਕਲਮਾਂ ਵਾਲੇ ਇਸ ਤਰ੍ਹਾਂ ਦੇ ਨਿਕਲਣੇ ਚਾਹੀਦੇ। ਭਾਈ ਸ਼ਮਿੰਦਰ ਸਿੰਘ ਜੀ, ਇਹਨਾਂ ਦੇ ਜੀਵਨ ਬਾਰੇ ਹੁਣੇ ਗੱਲ ਕਰਕੇ ਗਏ ਨੇ। ਕਦੇ ਪਿਛੋਕੜ ਦੇਖੋ, ਕਹਿੰਦੇ ਕਦੀ ਅਸੀਂ ਗਰਮ ਵੀ ਹੁੰਦੇ ਸੀ, ਅਸੀਂ ਆਸਤਾ ਆਸਤਾ ਕਰ ਨਰਮ ਹੋ ਗਏ। ਉਹ ਖਾੜਕੂ ਲਹਿਰ ਜਿਹਦੇ ਅੰਦਰ ਇਹਨਾਂ ਲੋਕਾਂ ਨੇ ਆਪਣੇ ਆਪੇ ਨੂੰ ਉਤਨਾ ਹੀ ਜ਼ਿੰਦਗੀ ਜੀਵੇ, ਸਿਰ ਤਲੀ ਤੇ ਰੱਖ ਕੇ ਇਹ ਕੌਮ ਦੀ ਅਣਖ ਤੇ ਸਨਮਾਨ ਦੇ ਲਈ ਤੁਰਦੇ ਰਹੇ। ਤੁਸੀਂ ਇਹਨਾਂ ਕੋਲ ਸੁਣਿਆ ਹੋਵੇਗਾ, ਕਹਿੰਦੇ ਅਸੀਂ ਤੇ ਜ਼ਿੰਦਗੀ ਦਾ ਆਪਣਾ ਸੋਹਲਾ ਆਪੇ ਹੀ ਪੜ੍ਹ ਲਿਆ ਸੀ ਕਿ ਜ਼ਿੰਦਗੀ ਅੱਜ ਮੁੱਕ ਜਾਣੀ ਹੈ। ਜਿਸ ਤਰ੍ਹਾਂ ਲੈ ਕੇ ਜਾ ਰਹੇ ਸੀ ਉਹਨਾਂ ਦੇ ਹੱਥੋਂ ਬਚਣਾ ਸੰਭਾਵਨਾ ਨਹੀਂ ਸੀ। ਰੱਬ ਨੇ ਜ਼ਿੰਦਗੀ ਦਿੱਤੀ ਤੇ ਇਹਨਾਂ ਕੌਮ ਦੀ ਝੋਲੀ 'ਚ ਪਾ ਦਿੱਤੀ।
ਇਹ ਆਪਣੇ ਲਈ ਜ਼ਿੰਦਗੀ ਨਹੀਂ ਜਿਉਂਦੇ, ਇਹ ਲਿਖਦੇ ਵੀ ਨੇ, ਸਮਾਜ ਦੀ ਸੇਵਾ ਵੀ ਕਰਦੇ ਨੇ, ਧਰਮ ਪ੍ਰਚਾਰ ਵੀ ਕਰਦੇ ਨੇ। ਹੁਣ ਮੇਰੇ ਵੀਰ ਰਜਿੰਦਰ ਸਿੰਘ ਜੀ ਕਹਿ ਰਹੇ ਨੇ, ਗੱਲ ਇਹਨਾਂ ਨੇ ਕੀਤੀ ਪਿੰਡ ਬਚਾਓ ਪੰਜਾਬ ਬਚਾਓ ਦੀ ਗੱਲ ਕੀਤੀ, ਤੇ ਅਸੀਂ ਇਹ ਵੀਰ ਕਿਸ ਤਰ੍ਹਾਂ ਦੇ ਨੇ, ਇਹਨਾਂ ਮੈਂ ਜਿੱਥੇ ਰੋਪੜ ਵਿੱਚ ਵੀ, ਨਵਾਂ ਸ਼ਹਿਰ ਦੇ ਵਿੱਚ ਵੀ ਸਾਨੂੰ ਪਤਾ ਨਹੀਂ ਕਿੰਨਿਆਂ ਥਾਵਾਂ ਤੇ ਲੈ ਕੇ ਗਏ। ਇੱਕੋ ਦਿਨ 7 ਪ੍ਰੋਗਰਾਮ ਸਾਡੇ ਇਹਨਾਂ ਨੇ ਰਖਵਾਏ ਜਦੋਂ ਅਸੀਂ ਸਤੰਬਰ ਦੇ ਮਹੀਨੇ ਵਿੱਚ ਚੱਲ ਕੇ ਇੱਥੇ ਆਏ। ਸੋ ਇਹ ਕਿੱਥੋਂ ਸਪਿਰਿਟ ਕਿੱਥੋਂ ਮਿਲਦੀ? ਸ਼ਬਦ ਵਿੱਚੋਂ, ਬਾਣੀ ਚੋਂ, ਗੁਰਬਾਣੀ ਚੋਂ। ਇਸ ਲਈ ਅੱਜ ਆਪਾਂ ਬਹੁਤਾ ਸਮਾਂ ਨਹੀਂ ਹੈ ਕਿ ਲੰਮੀ ਗੱਲ ਕਰੀਏ, ਇੱਕੋ ਹੀ ਤੁਕ ਆਪਣੇ ਪੱਲੇ ਬੰਨ੍ਹ ਲਈਏ, ਮੈਂ ਗੁਰਬਾਣੀ ਆਧਾਰ ਹੈ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਅੱਜ ਗੁਰਬਾਣੀ ਦੇ ਆਧਾਰ ਵਾਲਾ ਸਿੱਖ ਨਹੀਂ ਮਿਲਦਾ। ਅੱਜ
ਬਹੁਤ ਦੇਰ ਤੋਂ ਤੁਸੀਂ ਇੱਥੇ ਸੰਗਤੀ ਰੂਪ 'ਚ ਸਜ ਕਰਕੇ ਆਪਣੇ ਇਸ ਨਿਮਾਣੇ ਸੇਵਕ ਨੂੰ ਮਾਣ ਬਖਸ਼ਿਆ ਹੈ। ਕੋਟਾਨ ਕੋਟ ਧੰਨਵਾਦ ਹੈ ਤੁਹਾਡਾ। ਔਰ ਇਹ ਸ਼ੁਕਰ ਵੀ ਉਸੇ ਮੇਰੇ ਮਾਲਕ ਦਾ ਹੈ। ਦੀਨ ਦਿਆਲ ਦਿਆਨਿਧ ਦੋਖਨ ਦੇਖਤ ਹੈ ਪਰ ਦੇਤ ਨ ਹਾਰੇ। ਉਹ ਮੈਨੂੰ ਕਦੇ ਵੀ ਕਮੀ ਨਹੀਂ ਰਹਿਣ ਦਿੰਦਾ, ਕਦੇ ਕੋਈ ਮੁਸ਼ਕਲ ਨਹੀਂ ਆਉਣ ਦਿੰਦਾ। ਔਰ ਮੈਂ ਬਹੁਤਾ ਵਿਸਥਾਰ 'ਚ ਨਹੀਂ ਜਾਣਾ, ਬਾਕੀ ਸਭ ਕੁਝ ਤੁਸੀਂ ਕਿਤਾਬ 'ਚੋਂ ਪੜ੍ਹ ਲੈਣਾ ਹੈ। ਇਹ ਸੇਵਾ ਜੋ ਹੈ ਇਹ ਸਤਿਗੁਰ ਨੇ ਆਪ ਹੀ ਰਹਿਮਤ ਕੀਤੀ। ਜਦੋਂ ਰਹਿਮਤ ਕਰਦਾ ਹੈ ਤੁਹਾਡੇ ਮਨ ਦੇ ਵਿੱਚ ਕੋਈ ਖਿਆਲ ਨਿਪਜਦਾ ਹੈ, ਫਿਰ ਉਹ ਉਪਜ ਕੇ ਫਸਲ ਬਣਦੀ ਹੈ। ਔਰ ਇਵੇਂ ਹੀ ਖਿਆਲ ਬਣਿਆ ਔਰ ਖਿਆਲ ਨੇ ਕਿਤਾਬ ਦਾ ਰੂਪ ਲਿਆ। ਗੱਲ ਤਾਂ ਕੁਝ ਐਸੀ ਸੀ ਕਿ ਜੋ ਦੁਖਾਂਤ ਹੈ, ਜਿਸ ਦੇ ਬਾਰੇ ਮੇਰੇ ਬਹੁਤ ਹੀ ਸਤਿਕਾਰਯੋਗ ਗਿਆਨੀ ਕੇਵਲ ਸਿੰਘ ਜੀ ਜਥੇਦਾਰ, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਜੀ ਨੇ ਗੱਲ ਕੀਤੀ ਹੈ, ਪ੍ਰਿੰਸੀਪਲ ਗੋਸਲ ਸਾਹਿਬ ਨੇ, ਸਾਰੇ ਬੁਲਾਰਿਆਂ ਨੇ ਕੀਤੀ ਹੈ ਕਿ ਦੁਖਾਂਤ ਤਾਂ ਇਹ ਹੈ ਕਿ ਸਾਡੇ ਬੱਚੇ ਆਪਣੇ ਵਿਰਸੇ ਤੋਂ ਟੁੱਟਦੇ ਜਾ ਰਹੇ ਹਨ ਔਰ ਉਸ ਦੇ ਲਈ ਜ਼ਰੂਰਤ ਹੈ ਕਿ ਉਹਨਾਂ ਬੱਚਿਆਂ ਨੂੰ ਇਹ ਦਿਖਾਇਆ ਤਾਂ ਜਾਵੇ ਨਾ ਵੀ ਉਹਨਾਂ ਦਾ ਵਿਰਸਾ ਹੈ ਕੀ, ਮਤਲਬ ਕੀਮਤੀ। ਸੋ ਉਹ ਜੋ ਹੈ ਅਸੀਂ ਫਿਰ ਭਾਈ ਜਮਾਲਾ ਸਿੰਘ ਨਨੂਆ ਜੋ ਹੈ ਇਤਿਹਾਸ ਦੇ ਵਿੱਚੋਂ ਸਾਨੂੰ ਮਿਲਿਆ ਐਸਾ ਉਹ ਵੀ ਅਣਗੌਲਿਆ ਹੈ।
ਠੀਕ ਹੈ ਜੀ। ਹਾਂਜੀ ਸਾਹਮਣੇ।
ਰਜਿੰਦਰ ਜੀ ਤੁਸੀਂ ਆ ਜਾਓ।
ਹਾਂਜੀ ਇੱਧਰ ਦੇਖੋ। ਠੀਕ ਹੈ,
ਹੋ ਗਈ ਜੀ।
ਠੀਕ।
ਸਾਡੀ ਸੋਝੀ ਤਿੰਨ ਜ਼ਿਲ੍ਹੇ ਬਦਲਦੇ।
ਸਰਦਾਰ ਸ਼ਮਿੰਦਰ ਸਿੰਘ ਜੀ ਖਾਲਸਾ ਭੱਕੂ ਮਾਜਰਾ, ਜਿਹੜੇ ਬਹੁਤ ਵੱਡੇ ਵਿਦਵਾਨ ਹਨ, ਗੁਰੂ ਮਹਾਰਾਜ ਜੀ ਦੀ ਕਿਰਪਾ ਸਦਕਾ ਜਿਨ੍ਹਾਂ ਨੇ ਪਹਿਲਾਂ ਵੀ ਅਨੇਕਾਂ ਪੁਸਤਕਾਂ ਲਿਖੀਆਂ ਹਨ ਤੇ ਪੰਥਕ ਪੁਆਧੀ ਹੀਰੇ, ਇਹਨਾਂ ਨੇ ਇਸ ਦੇ ਵਿੱਚ ਇਸ ਏਰੀਏ ਦੇ, ਇਸ ਇਲਾਕੇ ਦੇ ਸਾਰੇ ਜਿਹੜੇ ਵੱਡੇ ਵੱਡੇ ਮਹਾਨ ਯੋਧੇ ਸੂਰਮੇ ਹੋਏ ਉਹਨਾਂ ਦਾ ਜ਼ਿਕਰ ਕੀਤਾ ਹੈ। ਇਸ ਕਿਤਾਬ ਨੂੰ ਸਾਰੀਆਂ ਸੰਗਤਾਂ ਨੇ ਜ਼ਰੂਰ ਲੈ ਕੇ ਜਾਣਾ, ਜਿੰਨੀਆਂ ਵੀ ਸੰਗਤਾਂ ਅਤੇ ਸਿੰਘ ਸਾਹਿਬ ਜੀ ਵਿਸ਼ੇਸ਼ ਤੌਰ ਤੇ ਇੱਥੇ ਪੁੱਜੇ ਹਨ, ਉਹਨਾਂ ਸਾਰੀਆਂ ਸੰਗਤਾਂ ਦਾ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, 14ਵੇਂ ਮੁਖੀ ਬੁੱਢਾ ਦਲ ਵੱਲੋਂ ਬਹੁਤ ਧੰਨਵਾਦ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪ ਜੀ ਦਾ ਕਦਮ ਕਦਮ ਲੇਖੇ ਦੇ ਵਿੱਚ ਲਾਉਣ, ਚੜ੍ਹਦੀ ਕਲਾ ਕਰਨ। ਸੋ ਸਾਰੀਆਂ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ ਜੀ।